ਦੇਖੋ ਜੀ ਜਿਹੜਾ ਇਸ ਟਾਈਮ ਗਰਚਾ ਰੋਡ ਤੇ ਅੱਜ ਤਕਰੀਬਨ 14 ਕਰੋੜ 71 ਲੱਖ ਜਿਹੜਾ ਪਾਈਪਲਾਈਨ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ ਗਿਆ ਤੇ ਕੰਮ ਕਈ ਗਲੀਆਂ ਚ ਇੱਥੇ ਚੱਲ ਰਿਹਾ ਪੂਰੇ ਬਰਨਾਲੇ ਦੇ ਵਿੱਚ ਚੱਲ ਰਿਹਾ ਆਈ ਗਰਚਾ ਰੋਡ ਤੇ ਤਕਰੀਬਨ 14.5 ਲੱਖ ਦੀ ਲਾਗਤ ਦੇ ਨਾਲ ਸਾਰੀ ਗਰਚਾ ਰੋਡ ਤੇ ਲਾਈਟਾਂ ਲੱਗੀਆਂ ਉਹਦੀ ਵੀ ਮੈਂ ਸਾਰੇ ਗਰਚਾ ਰੋਡ ਦੇ ਵਾਸੀਆਂ ਨੂੰ ਵਧਾਈ ਦਿੱਤੀ ਹੈ ਇਸ ਤੋਂ ਬਿਨਾ ਦੋ ਟਿਊਬ ਲੱਜ ਇੱਕ ਵਾਰਡ ਨੰਬਰ 26 ਚ ਅਧ்கਾਟਨ ਕੀਤਾ ਤੇ ਦੂਜਾ ਵਾਰਡ ਨੰਬਰ 21 ਦੇ ਵਿੱਚ ਅਧ்கਾਟਨ ਜਿਹੜਾ ਉਹ ਕੀਤਾਗਾ ਤੇ ਬਾਕੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਹੈ ਜਿਹੜਾ ਚੋਣਾਂ ਤੋਂ ਪਹਿਲਾਂ ਅਸੀਂ ਐਲਾਨ ਕੀਤਾ ਸੀਗਾ ਕਿ ਪੀਣ ਵਾਲੇ ਪਾਣੀ ਤੇ ਸੀਵਰੇਜ ਦੇ ਲਈ ਤਕਰੀਬਨ 86-87 ਕਰੋੜ ਰੁਪਏ ਦਾ ਜਿਹੜਾ ਟੈਂਡਰ ਸੀ ਪੀਣ ਵਾਲੇ ਪਾਣੀ ਦਾ ਤੇ ਸੀਵਰੇਜ ਦਾ ਜਿਹੜਾ ਪਾਣੀ ਦੀ ਸ਼ੁਰੂਆਤ ਹੋ ਚੁੱਕੀ ਐ ਤੇ ਸੀਵਰੇਜ ਦੀ ਵੀ ਬੜੀ ਜਲਦੀ ਜਿਹੜੀ ਐ ਉਹ ਹੁਣ ਜਾ ਰਹੀ ਐ ਸੋ ਮੈਂ ਬਹੁਤ ਜਿੱਥੇ ਇਲਾਕਾ ਵਾਸੀਆਂ ਨੂੰ ਵਧਾਈ ਦਿੰਨਾ ਉੱਥੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਹਿਲਾਂ ਵੀ ਸਾਡੇ ਸ਼ਹਿਰ ਲਈ ਕਰੋੜਾਂ ਰੁਪਇਆ ਜਿਹੜਾ ਬਰਨਾਲੇ ਦੀ ਡਿਵੈਲਪਮੈਂਟ ਲਈ ਦਿੱਤਾ ਤੇ ਹੁਣ ਵੀ ਸੈਂਕੜੇ ਕਰੋੜ ਰੁਪਇਆ ਬਰਨਾਲੇ ਦੇ ਲੋਕਾਂ ਦੀ ਬਰਨਾਲੇ ਦੀ ਡਿਵੈਲਪਮੈਂਟ ਲਈ ਜਿਹੜਾ ਉਹ ਦਿੱਤਾ ਤੇ ਬਾਕੀ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਰਹਿੰਦੇ ਕੰਮ ਨੇ ਪੈਸੇ ਕਮੀਓਂ ਕੋਈ ਕਮੀ ਨਹੀਂ ਜਿਹੜੀ ਹੈ ਉਹ ਛੱਡੀ ਜਾਊਗੀ ਤੇ ਬਰਨਾਲਾ ਇਹ ਚ ਜਿਹੜੇ ਕੰਮ ਪਿਛਲੇ 25 30 ਸਾਲ ਕਿਉਂਕਿ ਬਰਨਾਲਾ 'ਚ ਕੋਈ ਡਿਵੈਲਪਮੈਂਟ ਹੋ ਹੀ ਨਹੀਂ ਸਕੀ ਉਹ ਸਾਡੀ ਕੋਸ਼ਿਸ਼ ਹੈ ਕਿ ਆ 3 ਸਾਲ ਸਾਡੇ ਲੰਘੇ ਉਹਨਾਂ ਦੀ ਬੜੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਬਹੁਤ ਕੰਮ ਕਰਵਾਇਆ ਤੇ ਆਉਂਦੇ ਦੋ ਸਾਲਾਂ 'ਚ ਵੀ ਜਿਹੜੇ ਰਹਿੰਦੇ ਕੰਮ ਐ ਬਹੁਤ ਤੋਂ ਬੜੀ ਜਿਹੜੀ ਬਰਨਰ ਡਵੈਲਪਮੈਂਟ ਆ ਉਹ ਕਰਵਾ ਸਕੀ ਕੋਈ ਸੜਕਾਂ ਦੇ ਵੀ ਤੋਂ ਆਵਾਜ਼ੀ ਅਰਦੋਬਦਲ ਹੋ ਰਹੀ ਹੈ ਸੜਕਾਂ ਦੀ ਜਿਹੜੀ ਬਰਨਾਲੇ ਦੀ ਜਿਹੜੀ ਬਾਹਰ ਲੀਆਂ ਜਿਹੜੀਆਂ ਸੜਕਾਂ ਨੇ ਜੀ ਆ ਹੰਢਿਆਆ ਰੋਡ ਹੋਗੀ ਕਪਲਪੈਲਸ ਵਾਲੀ ਰੋਡ ਹੋਗੀ ਇਧਰੋਂ ਸਾਬੇਤ ਹੋਗੀ ਇਹ ਸਾਰੀਆਂ ਰੋਡਾਂ ਨੂੰ ਆਉਣ ਵਾਲੇ ਸਮੇਂ 'ਚ 4 ਲੇਨ ਜਿਹੜਾ ਕਰ ਰਹੇ ਆ ਵਿਚਾਲੇ ਡਵਾਈਡਰ ਪਾ ਕੇ ਜਿਹੜੀਆਂ ਸੜਕਾਂ ਨੇ ਇਹ ਬਣ ਰਹੀਆਂ ਤੇ ਕਿਉਂਕਿ ਟ੍ਰੈਫਿਕ ਇਨ੍ਹਾਂ ਸੜਕਾਂ ਤੇ ਬਹੁਤ ਰਹਿਣ ਲੱਗੀ ਐ ਐਕਸੀਡੈਂਟ ਹੁੰਦੇ ਆ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ ਤੇ ਇਹ ਵੀ ਤਕਰੀਬਨ ਮੈਨ ਮੇਰੇ ਹੁਣ ਯਾਦ ਨਹੀਂ 80 ਤੋਂ 90 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ ਜਿਹਦੇ ਚ 13 ਕਰੋੜ ਰੁਪਇਆ ਪਾਸ ਹੋ ਕੇ ਜਿਹੜਾ ਆ ਚੁੱਕਿਆ ਹੈ ਜੀ ਦੇ ਚ ਕੁਝ ਪੈਸੇ ਫੋਰੈਸਟ ਡਿਪਾਰਟਮੈਂਟ ਨੂੰ ਗਏ ਆ ਕਿਉਂਕਿ ਦਰਖਤ ਕੁਝ ਕੱਟੇ ਜਾਣੇ ਆ ਸੀਵਰੇਜ ਬੋਰਡ ਨੂੰ ਗਏ ਆ ਕੁਝ ਪੈਸੇ ਕਿਉਂਕਿ ਸੀਵਰੇਜ ਦੀ ਆ ਵੀ ਪਾਈਪਲਾਈਨਾਂ ਫਿਰ ਬਦਲ ਕੇ ਪੈਣੀ ਆ ਕੁਝ ਪੈਸੇ ਬਿਜਲੀ ਬੋਰਡ ਨੂੰ ਗਏ ਆ ਕਿਉਂਕਿ ਜਿਹੜੇ ਖੰਭੇ ਵੀ ਉਹ ਚੱਕ ਕੇ ਉਹ ਤੋਂ ਸਾਈਡ ਤੇ ਕਰਨੇ ਪੈਣੇ ਆ ਸੋ 13 ਕਰੋੜ ਰੁਪਇਆ ਵੱਖ-ਵੱਖ ਡਿਪਾਰਟਮੈਂਟਾਂ ਨੂੰ ਜਾਰੀ ਹੋ ਚੁੱਕਿਆ ਤੇ ਬਾਕੀ ਜਿਹੜੇ ਸੜਕਾਂ ਵਾਲੇ ਪੈਸੇ ਵੀ